ਹਾਂਜੀ, GurParam Vlogs 'ਚ ਆਪਦਾ ਸਵਾਗਤ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਈ ਦੇਸੀ ਭਿੰਡੀ ਤੇ ਤੁਹਾਨੂੰ ਦਿਖਾਉਣੇ ਆ। ਇੱਧਰ ਆਪਾਂ ਪਿਆਜ਼ ਲੈ ਲਏ ਤੇ ਭਿੰਡੀਆਂ ਧੋ ਸਮਾਰ ਕੇ, ਸੁਕਾ ਕੇ, ਕੱਟ ਕੇ ਰੱਖ ਲਈਆਂ। ਤੇ ਸਰ੍ਹੋਂ ਦਾ ਤੇਲ ਆਪਾਂ ਇੱਧਰ ਗਰਮ ਕਰ ਲਿਆ ਤੇ ਜੀਰਾ ਤੇ ਸਾਬਤਾ ਧਨੀਆ ਤੜਕਾ ਲਾ ਲਿਆ ਆਪਾਂ। ਥੋੜ੍ਹੀ ਜਿਹੀ ਵਿੱਚ ਹਿੰਗ ਪਾਈ ਸੀਗੀ, ਇਹਦੇ ਨਾਲ ਥੋੜ੍ਹਾ ਜਿਹਾ ਟੇਸਟੀ ਵੀ ਬਣਦਾ ਤੇ ਮਤਲਬ ਕਿ ਪੇਟ ਪੂਟ ਦਰਦ ਵੀ ਨਹੀਂ ਹੁੰਦਾ। ਹਿੰਗ ਵੀ ਬਹੁਤ ਗੁਣਾਕਾਰ ਹੁੰਦੀ ਆ। ਤੇ ਹੁਣ ਆਪਾਂ ਇੱਧਰ ਭਿੰਡੀਆਂ ਪਾਤੀਆਂ, ਇਹਨਾਂ ਨੂੰ ਇਹਦੇ 'ਚ ਜਲਦੀ ਜਲਦੀ ਕੜਛੀ ਮਾਰ ਕੇ ਮਿਕਸ ਕਰ ਦਿੰਨੇ ਆ, ਨਹੀਂ ਨਾ ਫਿਰ ਇਹ ਥੱਲੇ ਲੱਗ ਜਾਂਦੀਆਂ ਕੜਾਹੀ 'ਚ, ਬਾਹਲਾ ਨਾ ਕਾਲਾ ਕਾਲਾ ਜਿਹਾ ਹੋ ਜਾਂਦਾ। ਦੇਸੀ ਭਿੰਡੀਆਂ ਲੈ ਕੇ ਆਏ ਆ ਸਰਦਾਰ ਜੀ ਖੇਤੋਂ। ਦੇ ਕਿੰਨੀਆਂ ਸੋਹਣੀਆਂ ਹੈਗੀਆਂ, ਬਹੁਤ ਸੋਹਣੀਆਂ ਸੀ ਜਦੋਂ ਲੈ ਕੇ ਆਏ ਸੀ ਨਾ, ਨਿੱਕੀਆਂ ਨਿੱਕੀਆਂ। ਬਸ ਹੌਲੀ ਹੌਲੀ ਆਪਾਂ ਕੜਛੀ ਮਾਰੀ ਜਾਂਦੇ ਹਾਂ ਵੀ ਥੱਲੇ ਨਾ ਲੱਗ ਜਾਣ ਥੋੜ੍ਹੀਆਂ ਜਿਹੀਆਂ, ਇਹਨਾਂ 'ਤੇ ਟਾਈਮ ਲੱਗਦਾ ਨਾ। ਆਪਾਂ ਨੂੰ ਕੋਲੇ ਖੜ੍ਹ ਕੇ ਬਣਾਉਣੀਆਂ ਪੈਂਦੀਆਂ, ਦੂਜੀ ਸਬਜ਼ੀ ਤਾਂ ਆਪਾਂ ਢੱਕ ਦਿੰਦੇ ਹਾਂ ਅਤੇ ਪਾਸੇ ਹੋ ਜਾਂਦੇ ਹਾਂ। ਪਿਆਜ਼ ਐਡ ਕਰ ਦਿੰਦੇ ਹਾਂ ਹੁਣ ਨਾਲ ਹੀ। ਪਿਆਜ਼ ਵੀ ਆਪਾਂ ਚਾਰ ਚਾਰ ਚੀਰ ਪਾ ਕੇ ਨਾ ਕੱਲਾ ਕੱਲਾ ਪੀਸ ਅੱਡ ਕੀਤਾ, ਦੇਖੋ ਸੋਹਣੇ ਵੀ ਲੱਗਦੇ ਆ ਤੇ ਟੇਸਟੀ ਵੀ ਬਣਦੇ ਆ। ਆ ਦੇਖੋ, ਹੁਣ ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਇਹਦੇ 'ਚ ਮਿਲਾ ਦਿੰਦੇ ਹਾਂ। ਬਾਜ਼ਾਰ ਵਾਲੀਆਂ ਨਾ ਜਿਹੜੀਆਂ ਆਪਾਂ ਲੈ ਕੇ ਆਉਂਦੇ ਹਾਂ ਭਿੰਡੀਆਂ, ਇੰਨੀਆਂ ਵਧੀਆ ਨਹੀਂ ਬਣਦੀਆਂ ਜਿੰਨੀਆਂ ਦੇਸੀ ਇਹ ਵਧੀਆ ਟੇਸਟੀ ਬਣਦੀਆਂ। ਸਮਾਰ ਕੇ ਆਪਾਂ ਫੇਰ ਹਿਲਾ ਦਿੰਦੇ ਹਾਂ ਅਤੇ ਥੋੜ੍ਹਾ ਜਿਹਾ ਟਾਈਮ ਨਾ ਆਪਾਂ ਇਹਦੇ 'ਚ ਭਾਫ ਜਮ੍ਹਾਂ ਕਰ ਲੈਂਦੇ ਹਾਂ, ਮਤਲਬ ਸਟੀਮ। ਬਸ ਪੰਜ ਦਸ ਸਕਿੰਟ ਹੀ ਢੱਕਣਾ ਆਪਾਂ, ਨਹੀਂ ਤਾਂ ਫਿਰ ਇਹ ਥੱਲੇ ਲੱਗ ਜਾਣਗੀਆਂ। ਆਹ ਦੇਖੋ ਲੱਗਦੀਆਂ ਨਾ।
ਹੁਣ ਆਪਾਂ ਸੁੱਕੇ ਮਸਾਲੇ ਐਡ ਕਰ ਦਿੰਨੇ ਆ। ਹਲਦੀ ਦੋ ਚਮਚ, ਨਮਕ ਡੇਢ ਚਮਚ, ਸੁੱਕਾ ਧਨੀਆ, ਕਾਲੀ ਮਿਰਚ, ਥੋੜ੍ਹੀ ਜਿਹੀ ਲਾਲ ਮਿਰਚ, ਲੋੜ ਮੁਤਾਬਕ ਆਪਦੇ ਬਸ ਉਵੇਂ ਉਸ ਹਿਸਾਬ ਨਾਲ ਆਪਾਂ ਪਾ ਲੈਣਾ। ਹੌਲੀ ਹੌਲੀ ਆਪਾਂ ਕੜਛੀ ਮਾਰ ਦਿੰਨੇ ਆ। ਜ਼ਿਆਦਾ ਕੜਛੀ ਵੀ ਨਹੀਂ ਮਾਰਨੀ, ਕਿਤੇ ਉਹ ਹੋਰ ਚਿੰਗਰ ਜਿਹਾ ਨਿਕਲ ਜੇ ਫਾੜੀਆਂ ਦਾ, ਉਹ ਵੀ ਨਹੀਂ ਵਧੀਆ ਲੱਗਦੀਆਂ ਫਿਰ। ਖੜਮੀ ਖੜਮੀ ਭਿੰਡੀ ਵਧੀਆ ਲੱਗਦੀ ਹੈ। ਇੱਕ ਵਾਰੀ ਦੁਬਾਰਾ ਫੇਰ ਢੱਕ ਕੇ ਥੋੜ੍ਹਾ ਜਿਹਾ ਟਾਈਮ ਆਪਾਂ ਇਹਨਾਂ ਨੂੰ ਭਾਫ ਸਟੀਮ ਫੇਰ ਜਮ੍ਹਾਂ ਕਰ ਲੈਂਦੇ ਹਾਂ, ਜੋ ਕਿ ਮਸਾਲੇ ਚੰਗੀ ਤਰ੍ਹਾਂ ਨਾਲ ਰਚ ਜਾਣ ਵਿੱਚ।
ਕੋਈ ਨਾ, ਥੋੜੀ ਜਿਹੀ ਧੁੱਪ ਲੱਗੀ ਫਿਰ ਕੀ ਹੋ ਗਿਆ।
ਪੰਜ ਚਾਰ ਸਕਿੰਟ ਫੇਰ ਢੱਕਦੇ ਆਪਾਂ ਇਹਨਾਂ ਨੂੰ। ਥੱਲੇ ਲੱਗਣ ਲੱਗ ਗਿਆ ਨਾ। ਸਮਾਰ ਕੇ ਕੜਛੀ ਮਾਰ ਕੇ ਰੱਖ ਦਿੰਨੇ ਆ। ਤੇ ਹੁਣ ਆਪਾਂ ਇਹਦੇ 'ਚ ਨਾ ਮੇਥੀ ਐਡ ਕਰਦੇ ਆ। ਚੰਗੀ ਤਰ੍ਹਾਂ ਨਾਲ ਹੱਥਾਂ ਮਸਲ ਕੇ, ਇਹ ਵੀ ਆਪਣੀ ਘਰ ਦੀ ਆ, ਪਿੰਡੋਂ ਲੈ ਕੇ ਆਂਦੀ ਆ। ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਇਹਦੀ। ਥੋੜ੍ਹਾ ਜਿਹਾ ਗਰਮ ਮਸਾਲਾ ਐਡ ਕਰ ਦਿੰਨੇ ਆ। ਤਾਂ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਦਾਂਗੇ, ਜਿਵੇਂ ਸੁੱਕੀਆਂ ਸਬਜ਼ੀਆਂ ਹੁੰਦੀਆਂ ਨਾ, ਉਹਦੇ 'ਚ ਮਿਕਸ ਕੜਛੀ ਨਾਲ ਹੀ ਸਮਾਰ ਕੇ ਕਰਨਾ ਪੈਂਦਾ ਆਪਾਂ ਨੂੰ। ਤਰੀ ਵਾਲੀ 'ਚ ਤਾਂ ਆਪ ਹੀ ਮਿੰਟੋ ਮਿੰਟ ਹਰ ਇੱਕ ਚੀਜ਼ ਮਿਕਸ ਹੋ ਜਾਂਦੀ ਹੈ। ਹਾਂਜੀ, ਜਿਹਨੂੰ ਜਿਹਨੂੰ ਆਪਣਾ ਬਲੌਗ ਵਧੀਆ ਲੱਗਦਾ ਹੁੰਦਾ ਨਾ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਤੇ ਆਪਣੀ ਸਬਜ਼ੀ ਹੋ ਗਈ ਬਣ ਕੇ ਤਿਆਰ। ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਦੇਸੀ ਭਿੰਡੀਆਂ ਦੀ ਸਬਜ਼ੀ ਕਿਵੇਂ ਦੀ ਲੱਗੀ, ਤੇ ਕਮੈਂਟ ਜ਼ਰੂਰ ਕਰਨਾ ਇਹਦੇ।